ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਮੈਂ ਆਸ ਕਰਦੀ ਹਾਂ ਕਿ ਆਪ ਸਭ ਬਹੁਤ ਵਧੀਆ। ਅੱਜ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਆਪਣੇ ਆਪ ਤੋਂ ਵੱਧ ਕੇ ਦੂਸਰਿਆਂ ਨੂੰ ਅਹਿਮੀਅਤ ਦੇਣ ਲੱਗ ਜਾਂਦੇ ਹਾਂ, ਤਾਂ ਸਾਡੀ ਉਸ ਕੋਸ਼ਿਸ਼ ਦੇ ਨਾਲ ਦੂਜਾ ਖੁਸ਼ ਹੋਵੇ ਭਾਵੇਂ ਨਾ ਹੋਵੇ, ਪਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਜ਼ਰੂਰ ਖੜ੍ਹੀਆਂ ਕਰ ਲੈਂਦੇ ਹਾਂ। ਕਈ ਵਾਰ ਅਸੀਂ ਇਸ ਉਮੀਦ ਦੇ ਨਾਲ ਕਿ ਮੂਹਰਲਾ ਬੰਦਾ ਸਾਡੀ ਤਾਰੀਫ ਕਰੂ, ਜਾਂ ਫਿਰ ਇਹ ਸੋਚ ਕੇ ਕਿ ਮੂਹਰਲੇ ਬੰਦੇ ਦੀ ਜਾਂ ਕਿਸੇ ਆਪਣੇ ਦੀ ਮਦਦ ਕਰਨੀ ਸਾਡਾ ਫਰਜ਼ ਬਣਦਾ ਹੈ, ਅਸੀਂ ਮਦਦ ਕਰਦੇ ਹਾਂ। ਪਰ ਦੂਸਰਾ ਬੰਦਾ ਉਹ ਮਦਦ ਦੀ ਅਹਿਮੀਅਤ ਸਮਝਦਾ ਹੈ ਜਾਂ ਜੋ ਪਹਿਲ ਤੁਸੀਂ ਉਹਨੂੰ ਦਿੱਤੀ ਹੈ ਉਸ ਦਾ ਮੁੱਲ ਪਾਉਂਦਾ ਹੈ, ਤੁਹਾਡੀ ਉਮੀਦ ਦੇ ਹਿਸਾਬ ਨਾਲ ਉਹ ਤੁਹਾਡੇ ਬਾਰੇ ਵਿਚਾਰ ਰੱਖਦਾ ਹੈ, ਇਹ ਜ਼ਰੂਰੀ ਨਹੀਂ ਹੁੰਦਾ। ਜ਼ਿਆਦਾਤਰ ਵਾਰ ਇਹ ਹੁੰਦਾ ਹੈ ਕਿ ਜੋ ਉਮੀਦ ਲਾ ਕੇ ਅਸੀਂ ਦੂਸਰਿਆਂ ਬਾਰੇ ਜ਼ਿਆਦਾ ਸੋਚਦੇ ਹਾਂ, ਆਪਣੇ ਆਪ ਨੂੰ ਪਿੱਛੇ ਰੱਖਦੇ ਹਾਂ, ਉਹ ਉਮੀਦ ਕਦੇ ਵੀ ਸਿਰੇ ਨਹੀਂ ਚੜ੍ਹਦੀ। ਦੇਖੋ, ਗੱਲ ਕੀ ਹੈ ਕਿ ਦੂਜਿਆਂ ਦੀ ਕਦਰ ਕਰਨੀ ਜ਼ਰੂਰੀ ਆ, ਦੂਜਿਆਂ ਨੂੰ ਅਹਿਮੀਅਤ ਦੇਣੀ ਜ਼ਰੂਰੀ ਹੈ, ਪਰ ਤੁਸੀਂ ਆਪਣਾ ਮੁੱਲ ਨਹੀਂ ਪਾ ਰਹੇ, ਆਪਣੀ ਕਦਰ ਨਹੀਂ ਕਰ ਰਹੇ ਤੇ ਦੂਜਿਆਂ ਦੀ ਕਰ ਰਹੇ ਹੋ, ਇਹ ਵੀ ਜ਼ਰੂਰੀ ਨਹੀਂ। ਆਪਣੇ ਇਮੋਸ਼ਨਸ ਨੂੰ ਕਾਬੂ ਕਰਕੇ ਦੂਸਰਿਆਂ ਦੇ ਇਮੋਸ਼ਨਸ ਬਾਰੇ ਸੋਚਣ ਵਾਲੇ ਲੋਕ ਬਹੁਤ ਸਾਰੇ ਨੇ, ਪਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਵੇਂ ਕਿ ਜ਼ਿਆਦਾਤਰ ਚਾਂਸਸ ਹੁੰਦੇ ਆ ਕਿ ਉਹਨਾਂ ਦੀ ਰਿਸਪੈਕਟ ਨਹੀਂ ਕੋਈ ਕਰਦਾ, ਕਿਉਂਕਿ ਉਹ ਆਪਣੇ ਆਪ ਨੂੰ ਹਮੇਸ਼ਾ ਪਿੱਛੇ ਰੱਖਦੇ ਨੇ, ਐਡਜਸਟ ਕਰਦੇ ਰਹਿੰਦੇ ਨੇ ਤੇ ਕਈ ਵਾਰ ਉਹਨਾਂ ਨੂੰ ਮੂਹਰਲਾ ਕੋਈ ਵੀ ਬੰਦਾ ਐਵੇਂ ਹੀ ਸਮਝਣ ਲੱਗ ਜਾਂਦਾ, ਉਹਨਾਂ ਦੀ ਉਹ ਕਦਰ ਨਹੀਂ ਕਰਦਾ ਜਿਹੜੀ ਕਿ ਉਹਨਾਂ ਨੂੰ ਚਾਹੀਦੀ ਹੁੰਦੀ ਹੈ। ਦੂਜਾ ਕੀ ਹੈ ਕਿ ਆਪਣਾ ਨੁਕਸਾਨ ਕਰਵਾ ਲੈਂਦੇ ਨੇ ਉਹ। ਉਦਾਹਰਨ ਦੇ ਤੌਰ ਤੇ ਮੰਨ ਲਓ ਕਿ ਦਫ਼ਤਰ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਤੁਸੀਂ ਆਪਣੇ ਕੰਮ ਨੂੰ ਛੱਡ ਕੇ ਆਪਣੇ ਕਿਸੇ ਸਾਥੀ ਦੇ ਕੰਮ ਨੂੰ, ਉਹਦੀ ਮਦਦ ਕੀਤੀ ਹੈ, ਉਹ ਕੰਮ ਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਆਪਣੇ ਕੰਮ ਦੀ ਇੱਕ ਡੈਡਲਾਈਨ ਹੈ, ਪਰ ਫਿਰ ਵੀ ਤੁਸੀਂ ਦੂਸਰੇ ਆਪਣੇ ਸਾਥੀ ਦੀ ਜਿਹੜੀ ਮਦਦ ਕਰ ਰਹੇ ਹੋ। ਹੁੰਦਾ ਕੀ ਹੈ ਕਿ ਜਦੋਂ ਅਸੀਂ ਆਪਣੇ ਆਪ ਨੂੰ ਪਿੱਛੇ ਕਰਕੇ ਮਦਦ ਕਰਾਂਗੇ ਇਸ ਤਰ੍ਹਾਂ, ਤੁਹਾਡੇ ਕੋਲੇ ਕੋਈ ਹੋਰ ਆਪਸ਼ਨ ਵੀ ਨਹੀਂ ਹੈਗੀ। ਇਸ ਵਿੱਚ ਕੀ ਹੈ ਕਿ ਅਸੀਂ ਆਪਣਾ ਨੁਕਸਾਨ ਕਰ ਲੈਂਦੇ ਹਾਂ, ਕਿਉਂਕਿ ਇਹ ਜਿਹੜੀ ਜ਼ਿਆਦਾਤਰ ਸਮੱਸਿਆ ਜਿਹੜੇ ਜ਼ਿਆਦਾ ਇਮੋਸ਼ਨਲ ਹੁੰਦੇ ਆ ਨਾ ਲੋਕ, ਉਹਨਾਂ ਦੇ ਵਿੱਚ ਆਉਂਦੀ ਹੈ, ਜਿਹੜੇ ਮਹਿਸੂਸ ਕਰਦੇ ਨੇ ਦੂਸਰੇ ਦੀ ਤਕਲੀਫ ਨੂੰ ਜ਼ਿਆਦਾ। ਤੇ ਤੀਸਰੀ ਜਿਹੜੀ ਗੱਲ ਹੈ, ਜਿਹੜਾ ਨੁਕਸਾਨ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਜ਼ਿਆਦਾਤਰ ਹੁੰਦਾ ਹੈ ਕਿ ਉਹਨਾਂ ਦੇ ਆਪਣੇ ਦਿਮਾਗ ਤੇ ਪ੍ਰੈਸ਼ਰ ਬਹੁਤ ਬਣ ਜਾਂਦਾ।
ਆਪਣੇ ਆਪ ਬਾਰੇ ਨਹੀਂ ਸੋਚਦੇ, ਜਦੋਂ ਹਰ ਵਾਰ ਦੂਸਰੇ ਦੇ ਲਈ ਰੈਡੀ ਰਹਿਣਾ, ਹਰ ਇੱਕ ਦੀ ਪ੍ਰੋਬਲਮ ਨੂੰ ਆਪਣੇ ਸਿਰ ਤੇ ਲੈ ਲੈਣਾ, ਹਰ ਥਾਂ ਤੇ ਆਪਣੇ ਆਪ ਨੂੰ ਪਿੱਛੇ ਕਰਕੇ ਪਹਿਲ ਦੂਸਰੇ ਨੂੰ ਦੇਣੀ, ਤਾਂ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਪ੍ਰੈਸ਼ਰ ਹੁੰਦਾ, ਮਾਨਸਿਕ ਪ੍ਰੈਸ਼ਰ ਬਹੁਤ ਬਣ ਜਾਂਦਾ ਤੇ ਉਹ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਸਕਦੇ ਹੁੰਦੇ। ਦੂਸਰਿਆਂ ਦੀ ਕਦਰ ਕਰਨੀ, ਦੂਸਰਿਆਂ ਨੂੰ ਸਮਝਣਾ, ਦੂਸਰਿਆਂ ਦੀ ਮਦਦ ਕਰਨੀ ਜ਼ਰੂਰੀ ਹੈ, ਪਰ ਆਪਣੇ ਤੋਂ ਵੱਧ ਕੇ ਕੁਝ ਵੀ ਜ਼ਰੂਰੀ ਨਹੀਂ ਹੁੰਦਾ ਜਦੋਂ ਤੁਹਾਡੇ ਕੋਲੇ ਕੋਈ ਹੋਰ ਆਪਸ਼ਨ ਨਾ ਬਚੀ ਹੋਵੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਬੈਲੈਂਸ ਬਣਾਓ, ਕਿਉਂਕਿ ਸਮਾਜ ਦੇ ਵਿੱਚ ਜੇ ਤੁਸੀਂ ਆਪਣੀ ਕਦਰ ਕਰੋਗੇ ਤਾਂ ਹੀ ਲੋਕ ਤੁਹਾਡੀ ਕਦਰ ਕਰਨਗੇ। ਜਦੋਂ ਤੁਸੀਂ ਐਡਜਸਟ ਕਰਨ ਲੱਗੇ ਤਾਂ ਤੁਹਾਨੂੰ ਤੁਹਾਡੇ ਆਲੇ ਦੁਆਲੇ ਦੇ ਲੋਕਾਂ ਨੇ ਉਸ ਤੁਹਾਡੀ ਐਡਜਸਟਮੈਂਟ ਨੂੰ ਤੁਹਾਡੀ ਜ਼ਿੰਦਗੀ ਸਮਝਣ ਲੱਗ ਜਾਣਾ ਕਿ ਤੁਸੀਂ ਹੋ ਹੀ ਇਸ ਤਰ੍ਹਾਂ ਦੇ। ਸੋ ਇਸ ਲਈ ਬਾਉਂਡਰੀਜ਼ ਬਣਾਉਣੀਆਂ ਬਹੁਤ ਜ਼ਰੂਰੀ ਹੈ। ਐਡਜਸਟ ਕਰਨਾ ਓਨਾ ਕੁ ਜਿੰਨਾ ਕੁ ਜਾਇਜ਼ ਹੈ। ਹਰ ਥਾਂ ਤੇ ਐਡਜਸਟ ਕਰਦੇ ਆ ਰਹੇ ਹੋ, ਕਿਸੇ ਨੂੰ ਨਹੀਂ ਪਤਾ ਲੱਗੂਗਾ ਕਿ ਤੁਸੀਂ ਐਡਜਸਟ ਕੀਤਾ ਹੈ। ਸੋ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੂੰਗੀ ਕਿ ਬੈਲੈਂਸ ਬਣਾਉਣਾ ਸਿੱਖੀਏ, ਨਾ ਤਾਂ ਆਪਣੀ ਜ਼ਿੰਦਗੀ ਦੇ ਨਾਲ ਕੰਪਰੋਮਾਈਜ਼ ਕਰੀਏ ਤੇ ਨਾ ਹੀ ਰਿਸ਼ਤਿਆਂ ਦੇ ਨਾਲ ਕੰਪਰੋਮਾਈਜ਼ ਕਰੀਏ, ਕਿਉਂਕਿ ਬਾਉਂਡਰੀਜ਼ ਤੁਸੀਂ ਖੁਦ ਤੈਅ ਕਰਨੀਆਂ ਨੇ, ਦੂਸਰੇ ਨੂੰ ਨਹੀਂ ਪਤਾ ਲੱਗੂਗਾ ਕਿ ਤੁਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉਣਾ ਚਾਹ ਰਹੇ ਹੋ। ਸੋ ਇਸ ਕਰਕੇ ਇਹ ਗੱਲਾਂ ਬਹੁਤ ਜ਼ਰੂਰੀ ਹੈ ਆਪਣੇ ਦਿਮਾਗ ਦੇ ਵਿੱਚ ਰੱਖਣੀਆਂ। ਇੱਕ ਚੰਗੀ ਤੇ ਸੁਖਾਲੀ ਜ਼ਿੰਦਗੀ ਜਿਉਣ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨਾ ਜ਼ਿਆਦਾ ਅਸੀਂ ਆਪਣੇ ਆਪ ਨੂੰ ਸਮਰਪਿਤ ਕਰਦੇ ਰਹਿੰਦੇ ਹਾਂ ਨਾ ਦੂਜਿਆਂ ਲਈ, ਓਨਾ ਹੀ ਸਾਨੂੰ ਜਿਹੜੇ ਸਾਡੇ ਆਲੇ ਦੁਆਲੇ ਦੇ ਲੋਕ ਆ, ਉਹ ਦਬਾਉਂਦੇ ਰਹਿੰਦੇ ਨੇਗੇ। ਸੋ ਇਹ ਗੱਲਾਂ ਸਾਨੂੰ ਆਪ ਨੂੰ ਤੈਅ ਕਰਨੀਆਂ ਪੈਣੀਆਂ। ਸੋ ਅੱਜ ਦੀ ਇਹ ਵੀਡੀਓ ਇੱਥੋਂ ਤੱਕ ਹੀ ਸੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।